ਕੁੱਲਾ ਬਦਮਾਸ਼ ਜੀ, ਸਤਿ ਸ਼੍ਰੀ ਅਕਾਲ। ਅਜੀ ਇਹ ਮੇਰਾ ਛੋਟਾ ਭਾਈ ਆ। ਕੱਲ ਇਹ ਪਲਾਜ਼ੇ ਦੇ ਵਿੱਚੋਂ ਮੱਕੀ ਦੀ ਰੋਟੀ ਤੇ ਸਰਸੋਂ ਸਾਗ ਲੈਣ ਗਿਆ ਸੀ, ਕੋਈ ਚਪੇੜਾ ਮਾਰ ਕੇ ਕੋਲ ਲਿਫਾਫਾ ਖੋ ਕੇ ਲੈ ਗਿਆ ਭਾਈ। ਆਪ ਬਦਲਾ ਲੈਣਾ ਉਹਦੇ ਕੋਲ।
ਅੱਜ ਬਦਲਾ ਲੈ ਕੇ ਛੱਡਾਂਗੇ, ਟੱਕੜੇ ਟੱਕੜੇ ਕਰ ਦਾਂਗੇ ਵੀਰਿਆ। ਗੱਡੀ ਹੈਗੀ ਤੁਹਾਡੇ ਕੋਲ?
ਨਹੀਂ ਭਾਈ, ਗੱਡੀ ਨਹੀਂ ਹੈਗੀ ਸਾਡੇ ਕੋਲ।
ਮੇਰੇ ਮੁੰਡੇ ਲੈ ਕੇ ਕਬਜ਼ਾ ਲੈਣ ਗਏ ਆ, ਚਲੋ ਉੱਪਰ ਕਰਾ ਕੇ ਚੱਲਦੇ ਆ।
ਆਹ ਰੈਸਟੋਰੈਂਟ ਜੀ ਭਾਈ, ਜਿੱਥੋਂ ਮੱਕੀ ਦੀ ਰੋਟੀ ਤੇ ਸਰਸੋਂ ਸਾਗ ਮਿਲਦਾ ਤੇ ਲੱਸੀ ਫ੍ਰੀ ਮਿਲਦੀ ਆ, ਜਿੱਥੇ ਕੱਲ ਵਾਰਦਾਤ ਹੋਈ ਆ।
ਯਾਰ ਭੁੱਖ ਹੀ ਲੱਗ ਗਈ ਯਾਰ, ਮੱਕੀ ਦੀ ਰੋਟੀ ਤਾਂ ਨਾਲ ਲਿਆਈ ਆਇਆ, ਮੈਨੂੰ ਖਵਾ ਹੀ ਲਿਆ ਹਾਂ, ਨਾਲ ਲੱਸੀ ਪਿਆ ਲਿਆ। ਆਣ ਕੇ ਆਪਾਂ ਆਉਂਦੇ ਸਾਰੇ ਮੁੰਡੇ ਦੇ ਟਕਰੇ ਟਕਰੇ ਕਰ ਦੇਣੇ ਆ। ਤੂੰ ਇੱਥੇ ਧਿਆਨ ਰੱਖੋ ਦਾ, ਅਸੀਂ ਆਏ ਵੀਰ।
ਜੇ ਤੁਸੀਂ ਕਹਿੰਦੇ ਜੇ ਗਰਮ ਹੋਣਾ ਵਾ ਤੇ ਇਹਨਾਂ ਕੋਲ ਸ਼ਰਾਬੀ ਲੱਸੀ ਵੀ ਹੈਗੀ ਹੈ, ਜੇ ਪਟਾਕੇ ਪਾਉਣੇ ਤੇ ਪਟਾਕੀ ਵੋਡਕਾ ਵੀ ਹੈਗਾ ਜੇ।
ਸ਼ਰਾਬੀ ਲੱਸੀ ਮੰਗਾ ਲਓ।
ਲਓ, ਤੁਹਾਡੇ ਵਾਸਤੇ ਆ ਗਈ ਜੇ ਸ਼ਰਾਬੀ ਲੱਸੀ, ਤੇ ਇਹਨਾਂ ਦੇ ਸਪੈਸ਼ਲ ਭਟੂਰੇ ਛੋਲੇ ਮੰਗਾਏ ਜੇ ਤੁਹਾਡੇ ਵਾਸਤੇ।
ਫਿਰ ਮੈਂ ਅੱਜ ਤੋਂ ਇਹਨਾਂ ਕੋ ਆਪਣਾ ਟਿਫਨ ਲਗਵਾਉਂਗਾ ਤੇ ਆਪਣੇ ਵਿਆਹ ਦੀ ਕੈਟਰਿੰਗ ਵੀ ਮੈਂ ਇਹਨਾਂ ਕੋ ਕਰਵਾਉਂਗਾ। ਮੈਂ ਖਾ ਪੀ ਕੇ ਨਾ ਉਹ ਮੁੰਡੇ ਦਾ ਨੇਰ ਲਿਆਉਣਾ ਹੀ।
ਬਦਮਾਸ਼ ਬਸ ਉਹ ਬੰਦਾ ਫੇਰ ਆ ਗਿਆ ਜੇ, ਫੇਰ ਮੇਰੇ ਚਪੇੜਾ ਮਾਰ ਗਿਆ। ਉਹ ਤੇ ਨਾ ਦੋ ਦੋ ਹੱਥ ਕਰੀਏ।
ਵੀਰੇ ਅੱਠ ਗਲਾਸ ਪੀਤੇ ਮੈਂ ਲੱਸੀ ਦੇ, ਦੋ ਗਲਾਸ ਪੀਤੇ ਮੈਂ ਸ਼ਰਾਬੀ ਲੱਸੀ ਦੇ, ਭਟੂਰੇ ਛੋਲਿਆਂ ਦੀ ਪਲੇਟ ਖਾਧੀ, ਸਾਗ ਦੀ ਪਲੇਟ ਖਾਧੀ ਭਰ ਕੇ, ਨੀਂਦ ਜੀ ਆਉਣ ਲੱਗ ਪਈ। ਕੱਲ ਨਾ ਵੇਖ ਲਈ ਉਹਨੂੰ। ਮੇਰੇ ਕੋਲ ਨਹੀਂ ਹਿੱਲਿਆ ਜਾਂਦਾ ਹੁਣ, ਦੋ ਘੰਟੇ ਸੌ ਲੈਂਦੋ ਮੈਨੂੰ। ਦਾ ਫਲੇਵਰਸ ਆਫ ਇੰਡੀਆ ਰੈਸਟੋਰੈਂਟ ਵਾਲਿਆਂ ਦੀਆਂ ਲੱਸੀ ਬੜੀ ਸਵਾਦ ਹੀ। ਮੈਨੂੰ ਘਰ ਛੱਡੋ ਮੇਰਾ ਵੀਰ ਬਣ ਕੇ ਵੇਲਾ। ਲੜਿਆ ਲੁੜਿਆ ਨਾ ਕਰੋ, ਕੁਛ ਨਹੀਂ ਰੱਖਾ ਲੜਾਈ। ਇਹਨਾਂ ਕੋਲ ਬਹੁਤ ਹੀ ਘੈਂਟ ਡੀਲਾਂ ਚੱਲ ਰਹੀਆਂ ਐ, ਸੋ ਸਾਰੀਆਂ ਡੀਲਾਂ ਦਾ ਫਾਇਦਾ ਚੁੱਕਣ ਵਾਸਤੇ ਤੁਸੀਂ ਇਹਨਾਂ ਕੋਲ ਵਿਜ਼ਿਟ ਕਰੋ। ਮੈਂ ਥੱਲੇ ਇਹਨਾਂ ਦਾ ਐਡਰੈਸ ਪਲੱਸ ਨੰਬਰ ਵੀ ਮੈਂਸ਼ਨ ਕੀਤਾ ਹੈ। ਹੋਰ ਜਾਣਕਾਰੀ ਵਾਸਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਤੁਸੀਂ ਲੈ ਸਕਦੇ ਹੋ।